ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਜੀਟੀ ਰੋਡ ਤੇ ਸਥਿਤ ਇੱਕ ਹੋਟਲ ਦੇ ਵਿੱਚ ਲੜਕਾ ਲੜਕੀ ਦਾ ਆਪਸ ਦੇ ਵਿੱਚ ਹੋਇਆ ਝਗੜਾ, ਤੈਸ਼ ਦੇ ਵਿੱਚ ਆ ਕੇ ਲੜਕੀ ਵੱਲੋਂ ਕੀਤਾ ਗਿਆ ਲੜਕੇ ਤੇ ਹਮਲਾ, ਜ਼ਖਮੀ ਹਾਲਤ ਦੇ ਵਿੱਚ ਸਮਾਜ ਸੇਵੀ ਸੰਸਥਾ ਸਹਾਰਾ ਜਨਸੇਵਾ ਦੇ ਵੱਲੋਂ ਕਰਵਾਇਆ ਗਿਆ ਸਰਕਾਰੀ ਹਸਪਤਾਲ ਦਾਖਲ। ਜਾਣਕਾਰੀ ਦਿੰਦੇ ਹੋਏ ਸਹਾਰਾ ਜਨਸੇਵਾ ਦੇ ਵਰਕਰ ਸੰਦੀਪ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਜੀਟੀ ਰੋਡ ਤੇ ਸਥਿਤ ਇੱਕ ਹੋਟਲ ਦੇ ਵਿੱਚ ਇੱਕ ਲੜਕਾ ਲਹੂ ਲੁਹਾਨ ਹਾਲਤ ਦੇ ਵਿੱਚ ਪਿਆ ਹੈ, ਜਿਸ ਤੇ ਉਹ ਐਂਬੂਲੈਂਸ ਲੈ ਕੇ ਮੌਕੇ ਤੇ ਪਹੁੰਚੇ ਤਾਂ ਉਕਤ ਲੜਕੇ ਨੂੰ ਜ਼ਖਮੀ ਹਾਲਤ ਦੇ ਵਿੱਚ ਸਰਕਾਰੀ ਹਸਪਤਾਲ ਪਹੁੰਚਾਇਆ, ਜਿੱਥੇ ਕਿ ਉਸ ਦੀ ਗੰਭੀਰ ਹਾਲਤ ਨੂੰ ਦੇਖਦੇ ਹੋਏ ਉਸ ਨੂੰ ਏਮਜ਼ ਹਸਪਤਾਲ ਵਿੱਚ ਰੈਫਰ ਕਰ ਦਿੱਤਾ ਗਿਆ। ਉੱਥੇ ਹੀ ਉਕਤ ਮਾਮਲੇ ਦੇ ਉੱਪਰ ਥਾਣਾ ਸਿਵਲ ਲਾਈਨ ਦੇ ਪੁਲਿਸ ਮੁਖੀ ਦਾ ਕਹਿਣਾ ਹੈ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਉਕਤ ਹੋਟਲ ਦੇ ਵਿੱਚ ਲੜਕਾ ਜ਼ਖਮੀ ਹੋਇਆ ਹੈ। ਫਿਲਹਾਲ ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਿਸ ਤਰ੍ਹਾਂ ਦੇ ਵੀ ਬਿਆਨ ਜ਼ਖਮੀ ਲੜਕੇ ਦੇ ਵੱਲੋਂ ਲਿਖਾਏ ਜਾਣਗੇ, ਉਸ ਆਧਾਰ ਤੇ ਪੁਲਿਸ ਦੇ ਵੱਲੋਂ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਵੇਗੀ। ਪੂਰਾ ਮਾਮਲਾ ਸੁਣਦੇ ਹਾਂ ਸਹਾਰਾ ਜਨਸੇਵਾ ਦੇ ਵਰਕਰ ਅਤੇ ਪੁਲਿਸ ਮੁਖੀ ਸਿਵਲ ਲਾਈਨ ਦੀ ਜ਼ੁਬਾਨੀ।
ਸਰ, ਮੇਰਾ ਨਾਮ ਸੰਦੀਪ ਗੋਇਲ ਹੈ ਜੀ, ਮੈਂ ਸਹਾਰਾ ਜਨ ਸੇਵਾ ਦਾ ਵਰਕਰ ਹਾਂ। ਅੱਜ ਕਰੀਬ 4 ਵਜੇ ਸਹਾਰਾ ਕੰਟਰੋਲ ਰੂਮ 'ਤੇ ਸੂਚਨਾ ਮਿਲੀ ਸੀ, ਫੌਜੀ ਚੌਂਕ 'ਚ ਇੱਕ ਹੋਟਲ ਦੇ ਵਿੱਚ ਇੱਕ ਮੁੰਡਾ ਗੰਭੀਰ ਹਾਲਤ ਵਿੱਚ ਜ਼ਖਮੀ ਪਿਆ। ਸੂਚਨਾ ਮਿਲਣ 'ਤੇ ਸਹਾਰਾ ਟੀਮ ਸੰਦੀਪ ਗੋਇਲ ਸਹਾਰਾ ਐਂਬੂਲੈਂਸ ਲੈ ਕੇ ਮੌਕੇ 'ਤੇ ਪਹੁੰਚੇ। ਉੱਥੇ ਇੱਕ ਮੁੰਡਾ ਗੰਭੀਰ ਹਾਲਤ ਵਿੱਚ ਲਹੂ ਲੁਹਾਨ ਪਿਆ ਸੀ, ਜਿਹਨੂੰ ਸਹਾਰਾ ਟੀਮ ਨੇ ਤੁਰੰਤ ਹਸਪਤਾਲ ਦੇ ਐਮਰਜੈਂਸੀ ਵਾਰਡ ਵਿੱਚ ਪਹੁੰਚਾਇਆ ਤੇ ਡਾਕਟਰ ਦੁਆਰਾ ਤੁਰੰਤ ਹੀ ਉਹਦਾ ਉਪਚਾਰ ਸ਼ੁਰੂ ਕੀਤਾ ਗਿਆ, ਪਰੰਤੂ ਕੁਝ ਦੇਰ ਬਾਅਦ ਉਹਨੂੰ ਏਮਜ਼ ਹਸਪਤਾਲ ਰੈਫਰ ਕਰ ਦਿੱਤਾ ਗਿਆ।
ਕਾਰਨ ਪਤਾ ਲੱਗਿਆ ਕੀ ਕਾਰਨ?
ਕਾਰਨ ਤਾਂ ਇਹ ਇੱਕ ਲੜਕੀ ਨੇ ਬਲੇਡ ਨਾਲ ਹਮਲਾ ਕੀਤਾ ਜੀ, ਬਸ ਇੰਨਾ ਕੀ ਪਤਾ ਲੱਗਿਆ ਹੈਗਾ, ਹੋਰ ਤਾਂ ਕੁਛ ਹੈ ਨਹੀਂ।
ਇੱਕ ਵਿਅਕਤੀ ਨੇ ਜਿਹੜਾ ਤੇਜ਼ ਹਥਿਆਰ ਨਾਲ
ਇਹ ਸਾਨੂੰ ਰਾ ਇਨਫੋਰਮੇਸ਼ਨ ਆਈ ਸੀ ਵੀ ਜਿਹੜਾ ਹੈਗਾ ਹੋਟਲ ਆ ਮੂਨ ਸਟਾਰ ਹੈਗਾ, ਉੱਥੇ ਕੋਈ ਲੜਾਈ ਝਗੜਾ ਹੋਇਆ ਹੈਗਾ ਤੇ ਉਹ ਜਿਹੜਾ ਮੌਕੇ ਤੇ ਪੀਸੀਆਰ ਪਾਰਟੀ ਵੀ ਚਲੀ ਗਈ ਸੀ ਤੇ ਜਿਹੜਾ ਲੜਕਾ ਸੀਗਾ, ਹਰਦੀਪ ਨਾਮ ਦਾ ਲੜਕਾ ਜਿਹੜਾ ਹੈਗਾ ਇੰਜਰਡ ਸੀਗਾ, ਉਹ ਜਿਹੜਾ ਐਡਮਿਟ ਕਰਵਾ ਦਿੱਤਾ ਗਿਆ ਸੀਗਾ ਸਿਵਲ ਹਸਪੀਟਲ 'ਚ। ਉਹ ਮੁੰਡੇ ਨੂੰ ਅੱਗੇ ਜਿਹੜਾ ਏਮਸ 'ਚ ਰੈਫਰ ਕੀਤਾ ਗਿਆ, ਅੰਡਰ ਟਰੀਟਮੈਂਟ ਹੈ। ਉਹ ਮੁੰਡੇ ਦੀ ਹਾਲਤ ਠੀਕ ਹੈ। ਜੋ ਸਟੇਟਮੈਂਟ ਲਿਖਾਉਂਦਾ ਉਹਦੇ ਮੁਤਾਬਕ ਜਿਹੜਾ ਹੈਗਾ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਕੀ ਹੁਣ ਤੱਕ ਸਾਹਮਣੇ ਕੀ ਹੈ ਵੀ ਕਿਉਂ ਇਹ ਜਿਹੜਾ ਐਡਾ ਵੱਡਾ ਹਾਦਸਾ?
ਇਹ ਤਾਂ ਹੁਣ ਤੱਕ ਤਾਂ ਇਹੀ ਗੱਲ ਸਾਹਮਣੇ ਆਈ ਹੈ ਵੀ ਇਹ ਹਰਦੀਪ ਤੇ ਨਾਲ ਇਹਦੇ ਇੱਕ ਇਹਨਾਂ ਦੇ ਨੋਨ ਸੀਗੀ ਲੜਕੀ, ਉਹ ਰਹਿ ਰਹੇ ਸੀ। ਉਹ ਦੌਰਾਨ ਇਹ ਜਿਹੜਾ ਹੈਗਾ ਲੜਾਈ ਝਗੜਾ ਹੋਇਆ ਹੈਗਾ। ਬਾਕੀ ਜੋ ਹੈਗਾ ਲੜਕੇ ਦੀ ਸਟੇਟਮੈਂਟ ਲੈ ਕੇ ਹੈਗੀ ਹੈ, ਜੋ ਸਟੇਟਮੈਂਟ ਦੇ ਅਕੋਰਡਿੰਗ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਵੇ।
ਇਹ ਕਿੱਥੋਂ ਦਾ ਰਹਿਣ ਵਾਲਾ ਹੈ?
ਲੜਕਾ ਮਾਨਸਾ ਦਾ ਰਹਿਣ ਵਾਲਾ।